ਨੇੜੇ ਹੋ ਜਾਓ। ਹਾਂਜੀ, ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਸੰਗਤ ਵੱਲੋਂ ਵੈਸੇ ਤਾਂ ਡੇਢ ਮਹੀਨੇ ਤੋਂ ਸਾਡਾ ਜਿਹੜਾ ਇਹ ਉਪਰਾਲਾ ਹੈ ਸ਼ਾਨਦਾਰ ਬੂਟੇ ਲਾਉਣ ਦਾ ਚੱਲੀ ਜਾਂਦਾ ਹੈ ਤੇ ਔਰ ਅਸੀਂ ਜਿਹੜੀ ਕਿ ਇਹਦੀ ਗਿਣਤੀ ਗੁਣਤੀ ਤਾਂ ਕੋਈ ਹੈ ਹੀ ਨਹੀਂ, ਜਿਹੜੀ ਕਿ ਮਤਲਬ ਵੀ ਅਸੀਂ ਜਿੱਦਾਂ ਦੇ ਅਸੀਂ ਲੱਗੇ ਹਾਂ ਡੇਢ ਮਹੀਨੇ ਤੋਂ ਹਰੇਕ ਪਿੰਡ ਦੇ ਵਿੱਚ, ਹਰੇਕ ਜਗ੍ਹਾ ਦੇ ਵਿੱਚ ਅਸੀਂ ਇਹ ਇੱਕ ਹਰਿਆਵਲ ਤਹਿਤ ਅਸੀਂ ਜਿਹੜੇ ਇਹ ਸ਼ਾਨਦਾਰ ਬੂਟੇ ਲਾ ਰਹੇ ਹਾਂ। ਅੱਜ ਵੀ ਕਾਫੀ ਵੱਡੀ ਪੱਧਰ ਤੇ ਹੋਰ ਵੀ ਬੂਟੇ ਆ ਰਹੇ ਨੇ, ਫੀਟਰ ਰੇਹੜੇ ਤੇ ਮਤਲਬ ਵੀ ਲੈਣ ਗਏ ਹੋਏ ਆ ਸਾਡੇ ਸਾਥੀ, ਤੇ ਅੱਜ ਅਸੀਂ ਵੱਡੀ ਪੱਧਰ ਤੇ ਬੂਟੇ ਲਾ ਰਹੇ ਹਾਂ। ਇਹ ਜਿਹੜੇ ਬੂਟੇ ਲੱਗ ਰਹੇ ਆ, ਇਹ ਡਾਕਟਰ ਨਿਰਮਲ ਸਿੰਘ ਫੱਲੜ ਤੇ ਡਾਕਟਰ ਸਵਰਨ ਸਿੰਘ ਤੇ ਡਾਕਟਰ ਗਗਨਦੀਪ ਸਿੰਘ ਦੇ ਹਸਪਤਾਲ ਦੇ ਨੇੜੇ ਇਹਨਾਂ ਦੀ 5.5 ਕਿੱਲੇ ਮਤਲਬ ਜ਼ਮੀਨ ਹੈਗੀ ਹੈ, ਜਿੱਥੇ ਕਿ ਇਹਨਾਂ ਨੇ ਸਾਨੂੰ ਇਜਾਜ਼ਤ ਦਿੱਤੀ ਵੀ ਅਸੀਂ ਇਹ ਬੂਟੇ ਜਿਹੜੇ ਇਹ ਅਸੀਂ ਮਤਲਬ ਵੀ ਲਵਾ ਰਹੇ ਹਾਂ ਜਾਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਲਾ ਰਹੀ ਹੈ, ਇਹਨਾਂ ਨੂੰ ਅਸੀਂ ਪਾਲਾਂਗੇ ਵੀ ਔਰ ਵੱਡੇ ਵੀ ਕਰਾਂਗੇ ਤੇ ਜਿੱਥੇ ਕੋਈ ਬੂਟਾ ਮਰਦਾ ਦਿਖਿਆ ਤਾਂ ਉਹਦੀ ਥਾਂ ਤੇ ਅਸੀਂ ਬੂਟਾ ਵੀ ਲਾਵਾਂਗੇ ਤੇ ਅਸੀਂ ਇਹਨਾਂ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ। ਦੂਸਰਾ ਧੰਨਵਾਦ ਸਾਡੇ ਡਾਕਟਰ ਉਪਕਾਰ ਸਿੰਘ ਜੀ ਪਿੰਡ ਕੋਟ ਗੁਰੂ ਤੋਂ, ਜਿਨ੍ਹਾਂ ਨੇ ਬਹੁਤ ਵੱਡੀ ਮਿਹਨਤ ਕਰਕੇ ਇਸ ਮਤਲਬ ਵੀ ਕਾਰਜ ਨੂੰ ਸਿਰੇ ਚੜ੍ਹਾ ਰਹੇ ਨੇ ਉਹ ਤੇ ਸਾਨੂੰ ਸਹਿਯੋਗ ਦੇ ਰਹੇ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਡਾਕਟਰ ਆਪਣਾ ਗੁਰਮੇਲ ਸਿੰਘ ਜੀ ਤੇ ਸਾਡੇ ਕੁਲਦੀਪ ਸਿੰਘ ਜੀ ਤੇ ਆਪਣੇ ਹਰਭਜਨ ਲਾਲ ਜੀ ਤੇ ਮੋਹਨ ਲਾਲ ਮਛਾਣਾ ਜੀ ਤੇ ਡਾਕਟਰ ਜਗਰੂਪ ਸਿੰਘ ਜੀ ਤੇ ਡਾਕਟਰ ਦਰਸ਼ਨ ਸਿੰਘ ਜੀ ਸੋ ਤੇ ਵੀਰ ਅੰਮ੍ਰਿਤਪਾਲ ਜੀ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ। ਤੇ ਹੋਰ ਸਾਥੀਆਂ ਨੂੰ ਬੇਨਤੀ ਹੈ, ਹੋਰ ਲੋਕਾਂ ਨੂੰ ਵੀ ਬੇਨਤੀ ਹੈ, ਹੋਰ ਐਨਜੀਓ ਵੈਸੇ ਤਾਂ ਆਪਣੇ ਤੌਰ ਤੇ ਬੂਟੇ ਲਾ ਰਹੀ ਹੈ, ਫਿਰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਤੁਸੀਂ ਇੱਥੇ ਬੂਟੇ ਲਾਓ। ਆਪਣੇ ਵੇਖੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਘਾਟ ਪੈਦਾ ਹੋ ਗਈ, ਕੁਛ ਤਾਂ ਸਰਕਾਰਾਂ ਨੇ ਮਾਰਤੇ, ਕਰੋੜਾਂ ਬੂਟੇ ਜਿਹੜੇ ਸੀ ਭਾਰਤਮਾਲਾ ਦੀ ਮਤਲਬ ਵੀ ਉਸ 'ਚ ਚੜ੍ਹ ਗਏ, ਭੇਟ ਚੜ੍ਹ ਗਏ। ਸੋ ਇਸ ਕਰਕੇ ਇਹ ਸਾਨੂੰ ਉਪਰਾਲਾ ਕਰਨਾ ਪੈਣਾ, ਸਰਕਾਰਾਂ ਨੇ ਕੁਛ ਨਹੀਂ ਕਰਨਾ।
ਸੋ ਬੇਨਤੀ ਹੈ ਹੋਰਾਂ ਨੂੰ ਵੀ ਇਸ ਚੀਜ਼ ਦੀ ਸਿੱਖਿਆ ਲੈ ਕੇ, ਇਹ ਦੱਸਣ ਦਾ ਮਤਲਬ ਹੈ, ਹੋਰ ਕੋਈ ਮਤਲਬ ਨਹੀਂ, ਵੀ ਇਹ ਦੱਸਣ ਦਾ ਮਤਲਬ ਹੈ ਵੀ ਜਿਵੇਂ ਅਸੀਂ ਇਹ ਕੰਮ ਕਰ ਰਹੇ ਹਾਂ, ਸਾਨੂੰ ਵੇਖ ਕੇ ਜਾਂ ਹੋਰਾਂ ਨੂੰ ਵੇਖ ਕੇ ਕਿਤੋਂ ਨਾ ਕਿਤੋਂ ਇਹ ਚਿਣਗ ਲੱਗੇ ਤਾਂ ਅਸੀਂ ਇਸ ਚੀਜ਼ ਦਾ ਮਤਲਬ ਵੀ ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਾਂਗੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ। ਤੇ ਇੱਕ ਨਾਲ ਹੀ ਅਸੀਂ ਉਹਨਾਂ ਲੋਕਾਂ ਨੂੰ ਫਿੱਟ ਲਾਹਨਤ ਵੀ ਦਿੰਦੇ ਆ ਜਿਹੜੇ ਬੂਟੇ ਪੱਟ ਦਿੰਦੇ ਨੇ। ਉਹਨਾਂ ਲੋਕਾਂ ਨੂੰ ਅਸੀਂ ਫਿੱਟ ਲਾਹਨਤ ਦਿੰਦੇ ਆ ਵੀ ਭਲਿਓ ਲੋਕੋ, ਕਿਉਂ ਕਤਲ ਕਰਦੇ ਹੋ? ਤੁਹਾਡੇ ਜਨਮ ਤੋਂ ਲੈ ਕੇ ਮਰਨ ਤੱਕ ਤੁਹਾਡੇ ਨਾਲ ਇਹਨੇ ਰਹਿਣਾ ਹੈ, ਆਕਸੀਜਨ ਇਹਨੇ ਦੇਣੀ ਹੈ, ਲੱਕੜ ਇਹਨੇ ਦੇਣੀ ਹੈ। ਤੁਸੀਂ ਫੇਰ ਵੀ ਮਤਲਬ ਵੀ ਇਹਨਾਂ ਬੂਟਿਆਂ ਦਾ ਕਤਲ ਕਰ ਦਿੰਦੇ ਹੋ, ਤੁਸੀਂ ਤਾਂ ਮਹਾਪਾਪੀ ਹੋ। ਉਹੋ ਜਿਹੇ ਲੋਕਾਂ ਨੂੰ ਅਸੀਂ ਫਿੱਟ ਲਾਹਨਤ ਵੀ ਦਿੰਦੇ ਆ ਤੇ ਜਿਹੜੇ ਲੋਕ ਲਾਉਂਦੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।